ਨਿਊ ਫਰੈਂਡਜ ਕਲੋਨੀ ਦੇ ਨਿਵਾਸੀਆਂ ਦੇ ਵੱਲੋਂ ਇੱਕ ਵਿਅਕਤੀ ਉੱਤੇ ਜ਼ਬਰਦਸਤੀ ਕੰਧ ਨੂੰ ਤੋੜਨ ਦੇ ਇਲਜ਼ਾਮ ਲਗਾਏ ਗਏ। ਤਸਵੀਰਾਂ ਤੁਹਾਡੇ ਨਾਲ ਅਸੀਂ ਨਿਊ ਫਰੈਂਡਜ ਕਲੋਨੀ ਸੰਗਰੂਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੀਵਾਰ ਦੇ ਉੱਤੇ ਵੀ ਲਿਖਿਆ ਹੋਇਆ ਹੈ ਕਿ ਇਸ ਦੀ ਸਟੇ ਹੋਈ ਹੋਈ ਹੈ। ਪਰ ਉੱਥੇ ਹੀ ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਕੁਝ ਵਿਅਕਤੀ ਦੇ ਵੱਲੋਂ, ਜੋ ਕਿ ਰਸੂਖਦਾਰ ਨੇ, ਉਹਨਾਂ ਦੇ ਵੱਲੋਂ ਜ਼ਬਰਦਸਤੀ ਸਟੇ ਹੋਣ ਦੇ ਬਾਵਜੂਦ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ ਅਤੇ ਜੋ ਕੋਰਟ ਦੇ ਹੁਕਮ ਨੇ ਉਹਨਾਂ ਨੂੰ ਮੰਨਣ ਤੋਂ ਇਨਕਾਰ ਕੀਤਾ ਅਤੇ ਅੱਜ ਸਵੇਰੇ ਟਰੈਕਟਰ ਟਰਾਲੀ ਲੈ ਕੇ ਪਹਿਲਾਂ ਤਾਂ ਇਸ ਕੰਧ ਨੂੰ ਢਾਹ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਮਿੱਟੀ ਸਿੱਟ ਦਿੱਤੀ ਗਈ। ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਅਸੀਂ ਆਪਣੀ ਸੇਫਟੀ ਨੂੰ ਦੇਖਦੇ ਹੋਏ ਇਸ ਕਲੋਨੀ ਦੇ ਵਿੱਚ ਕਰੋੜਾਂ ਰੁਪਏ ਲਾ ਕੇ ਘਰ ਬਣਾਏ ਨੇ। ਇਹ ਗਲੀ ਨਕਸ਼ੇ 'ਚ ਵੀ ਬੰਦ ਹੈ ਅਤੇ ਜਦੋਂ ਸਾਡੀਆਂ ਰਜਿਸਟਰੀਆਂ ਹੋਈਆਂ, ਉਹ 'ਚ ਵੀ ਬੰਦ ਦਿਖਾਈ ਗਈ ਹੈ। ਪਰ ਇੱਕ ਵਿਅਕਤੀ ਦੇ ਵੱਲੋਂ ਆਪਣਾ ਲਾਹਾ ਲੈਣ ਦੇ ਲਈ ਪਹਿਲਾਂ ਤਾਂ ਇਸ ਪਲਾਟ ਦੀ ਕੋਰਟ ਦੇ ਥਰੂ ਰਜਿਸਟਰੀ ਕਰਾਈ ਗਈ ਅਤੇ ਬਾਅਦ ਦੇ ਵਿੱਚ ਜੋ ਦੀਵਾਰ ਖਿੱਚੀ ਹੋਈ ਆ, ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਮੁਹੱਲਾ ਨਿਵਾਸੀਆਂ ਨੇ ਇਹ ਵੀ ਆਰੋਪ ਲਾਏ ਕਿ ਵਿਅਕਤੀ ਦੇ ਵੱਲੋਂ ਕੌਡੀਆਂ ਦੇ ਭਾਅ ਤੇ ਇਹ ਪਲਾਟ ਖਰੀਦਿਆ ਗਿਆ ਅਤੇ ਇੱਥੋਂ ਰਸਤਾ ਕੱਟ ਕੇ ਕਰੋੜਾਂ ਰੁਪਏ ਦੀ ਵੇਚਣਾ ਚਾਹੁੰਦਾ। ਪਰ ਉੱਥੇ ਉਹਨਾਂ ਨੇ ਕਿਹਾ ਕਿ ਜਿਸ ਵਿਅਕਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਪ੍ਰਾਪਰਟੀ ਦਾ ਹੀ ਕੰਮ ਕਰਦਾ। ਸਾਨੂੰ ਤਾਂ ਖਾਸ ਤਾਂ ਇਹ ਵੀ ਆ ਕਿ ਜੋ ਪਿੱਛੇ ਜ਼ਮੀਨ ਲੱਗਦੀ ਆ, ਉਸ ਨੂੰ ਰਸਤਾ ਦੇ ਕੇ ਸਾਡੀ ਜੋ ਕਲੋਨੀ ਦੀ ਪ੍ਰਾਈਵੇਸੀ ਆ, ਉਸ ਨੂੰ ਖਤਮ ਕੀਤਾ ਜਾਊਗਾ। ਉਹਨਾਂ ਨੇ ਕਿਹਾ ਕਿ ਆਏ ਦਿਨ ਚੋਰੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਸਾਡੀ ਫਿਰ ਸੁਰੱਖਿਆ ਕੌਣ ਕਰੂਗਾ? ਜਦੋਂ ਇਸ ਵਿਸ਼ੇ ਉੱਤੇ ਕਲੋਨੀ ਵਾਸੀਆਂ ਦੇ ਜਿਸ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ, ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜੋ ਇਲਜ਼ਾਮ ਲਗਾਏ ਗਏ ਨੇ, ਬੇਬੁਨਿਆਦ ਨੇ। ਮੈਂ ਮਾਨਯੋਗ ਕੋਰਟ ਦੇ ਵੱਲੋਂ ਜੋ ਪਲਾਟ ਦੀ ਰਜਿਸਟਰੀ ਕਰਾਈ ਗਈ ਹੈ ਅਤੇ ਉਸ ਦੇ ਵਿੱਚ ਰਸਤਾ ਵੀ ਦਰਸਾਇਆ ਗਿਆ।
ਵਰੁਣ ਗੌਤਮ ਜੀ।
ਗੌਤਮ ਜੀ, ਕੀ ਮਸਲਾ, ਕੀ ਗੱਲਬਾਤ?
ਮਸਲਾ ਇਹ ਹੈ ਵੀਰ ਜੀ, ਅਸੀਂ ਹੈਗੇ ਆ 7 ਨੰਬਰ ਕਲੋਨੀ, ਨਿਊ ਫਰੈਂਡਸ ਕਲੋਨੀ ਦੇ ਵਾਸੀ ਸਾਰੇ ਹੀ। ਤੇ ਸਾਡੀ ਇਹ ਜਿਹੜੀ ਕਲੋਨੀ ਹੈਗੀ ਹੈ, ਇਹ ਸਾਰੀ ਬੰਦ ਸੀਗੀ ਜੀ। ਕੰਧ ਬੰਦ ਹੈਗੀ ਹੈ, ਸਾਰਾ ਕੁਝ ਬੰਦ ਹੈ ਜੀ। ਤੇ ਇਹਦੇ ਵਿੱਚੋਂ ਜਿਹੜਾ ਇੱਕ ਬੰਦਾ ਹੈਗਾ ਜੀ, ਹਰਭਜਨ ਸਿੰਘ ਜੀ, ਉਹਨੇ ਕੀ ਕੀਤਾ ਹੈਗਾ, ਉਹਨੇ ਆ ਇੱਕ ਖੇਤ ਲੈ ਕੇ ਨਾਲ ਜੀ, ਪਿਛਲਾ ਸਾਡਾ ਖੇਤ ਲੱਗਦਾ ਸੀਗਾ, ਉੱਥੋਂ ਗਲੀ ਬੰਦ ਹੈ, ਉਹਨੂੰ ਖੇਤ ਆਪਣਾ ਮੁੱਲ ਲੈ ਕੇ ਜੀ, ਉਹਨੂੰ ਪਲਾਟ ਨਾਲ ਰਲਾਉਣਾ ਪੈਂਦਾ ਜੀ, ਰਲਾਉਣਾ ਚਾਹੁੰਦਾ ਤੇ ਨਾਲ ਹੀ ਉਰੋਂ ਕਹਿੰਦਾ ਮੈਂ ਗੇਟ ਕੱਢੂੰਗਾ ਜੀ, ਠੀਕ ਹੈ ਨਾ? ਤੇ ਅਸੀਂ ਇਹਨੇ ਦੋ ਕਈ ਵਾਰ ਅਪਰੋਚ ਕੀਤੀ ਸਾਨੂੰ, ਅਸੀਂ ਪਹਿਲਾਂ ਇਹਨੂੰ ਖੇਤ ਲੈਣ ਤੋਂ ਰੋਕਿਆ, ਉਹਦੇ ਪੂਰਾ ਮਹੱਲਾ ਗਵਾਹ ਉਸ ਚੀਜ਼ ਦਾ ਜੀ। ਉਹਦੇ ਬਾਵਜੂਦ ਇਹਨੇ ਸਾਰਾ ਖੇਤ ਲਿਆ ਜੀ। ਤੇ ਹੁਣ ਕੀ ਹੈ, ਕਹਿੰਦਾ ਮੈਂਨੇ ਕੋਰਟ ਤੋਂ ਰਜਿਸਟਰੀ ਕਰਾ ਲਈ ਜੀ। ਰਜਿਸਟਰੀ ਕਰਾ ਲਈ ਤੇ ਅਸੀਂ ਕੀ ਕੀਤਾ ਜੀ, ਇਹਨੇ ਹੁਣ ਕਹਿੰਦਾ ਮੈਂ ਉਰੋਂ ਵਿੱਚੋਂ ਗੇਟ ਕੱਢੂੰਗਾ, ਜਿਹਦੇ ਖਿਲਾਫ ਅਸੀਂ ਨਹੀਂ ਕੱਲ ਬਾਏ ਕੋਰਟ ਤੋਂ ਅਸੀਂ ਸਟੇ ਆਰਡਰ ਲੈ ਲਿਆ ਜੀ ਵੀ ਉਰੋਂ ਕੋਈ ਗੇਟ ਨਹੀਂ ਕੱਢ ਸਕਦਾ ਜੀ ਇਹ। ਉਹਦੇ ਬਾਵਜੂਦ ਇਹਨੇ ਜੀ ਕੱਲ ਟਰਾਲੀ, ਅੱਜ ਟਰਾਲੀ ਲਿਆ ਕੇ ਸਵੇਰੇ ਜੀ ਆ ਕੰਧ ਤੋੜ ਕੇ ਕਹਿੰਦਾ ਜੀ ਮੈਨੇ ਭਰਤ ਪਾਣੀ ਹੈ ਜੀ। ਨੋਟਿਸ ਲੱਗਿਆ ਹੋਇਆ ਜੀ, ਉਹਦਾ ਵੀ ਇਹਨੇ ਉਲੰਘਣਾ ਕੀਤੀ ਹੈ ਜੀ ਮਾਨਯੋਗ ਕੋਰਟ ਦਾ ਜੀ।
ਸੋ ਹੁਣ ਨੂੰ ਕੀ ਉਹ ਨੁਕਸਾਨ ਹੈ ਜੇਕਰ ਕੰਧ ਟੁੱਟਦੀ ਹੈ?
ਕੰਧ ਜੇ ਵੀਰ ਜੀ ਟੁੱਟਦੀ ਹੈਗੀ, ਇੱਕ ਤਾਂ ਸਾਰੀ ਕਲੋਨੀ ਦੀ ਸੇਫਟੀ ਹੈ ਜੀ। ਲੋਕਾਂ ਨੇ ਉਰੇ 1-1 ਕਰੋੜ ਰੁਪਏ ਲਾਇਆ ਹੋਇਆ ਜੀ, ਤਾਂ ਕਿ ਗਲੀ ਬੰਦ ਹੈ ਜੀ, ਸਾਰੇ ਪਰਿਵਾਰਾਂ ਦੀ ਸੇਫਟੀ ਹੈ ਜੀ, ਜਿਸ ਹਿਸਾਬ ਨਾਲ ਮਾਹੌਲ ਚੱਲ ਰਿਹਾ ਹੈ। ਪਰ ਚੱਕਰ ਕੀ ਹੈਗਾ ਜੀ, ਇਹ ਕਰਕੇ ਜੀ ਪਿੱਛੋਂ ਇਹ ਲੱਗਦੀ ਹੈ ਬਸਤੀ ਨਾਲ, ਆਵਲਾ ਜਿਹੜਾ ਖੇਤ ਹੈ ਜੀ ਲੱਗਦਾ ਬਸਤੀ ਨਾਲ, ਚੱਕ ਵੇਲਾ ਜੀ, ਚੱਕ ਵੇਲਾ। ਤੇ ਇਹਦੀ ਵਿਉਂਤ ਇਹ ਹੈ ਜਿਹੜੀ ਸਾਨੂੰ ਪਤਾ ਲੱਗੀ ਹੈਗੀ ਵੀ ਇਹ ਨਾਲ ਨਾ ਉਹਦੇ ਨਾਲ ਰਲਾਉਣਾ ਚਾਹੁੰਦਾ ਜੀ ਇਹ ਪਿਛਲੇ ਆ ਬਸਤੀ ਨਾਲ ਜੀ।
ਉਹ ਖਸਰਾ ਨੰਬਰ ਹੋਰ ਹੈ।
ਤੇ ਇਹ ਸਾਰੀ ਜਿਹੜੀ ਕਲੋਨੀ ਹੈ, ਇਹ ਖਸਰਾ ਨੰਬਰ ਹੋਰ ਹੈ ਜੀ, ਤੇ ਉਹ ਜਿਹੜਾ ਖੇਤ ਹੈ ਉਹ ਖਸਰਾ ਨੰਬਰ ਹੋਰ ਤੇ ਹੈਗਾ ਜੀ ਸਾਰਾ। ਇਹ ਕਹਿੰਦਾ ਜੀ ਮੈਂ ਉਰੋਂ ਗੇਟ ਕੱਢ ਕੇ ਜੀ ਆਪਣਾ ਘਰ ਬਣਾਉਣਾ ਚਾਹੁੰਦਾ। ਘਰ ਘੁਰ ਇਹਨੇ ਕੁਝ ਨਹੀਂ ਬਣਾਉਣਾ ਜੀ, ਇਹ ਗਾਹਾਂ ਇਹਦਾ ਕੰਮ ਹੀ ਪ੍ਰਾਪਰਟੀ ਡੀਲਰ ਦਾ ਹੀ, ਬਣਾ ਕੇ ਵੇਚੂਗਾ ਜੀ ਇਹ।
ਹਾਂਜੀ ਸਰ, ਮੇਰਾ ਨਾਮ ਗੀਤਾ ਗੋਗੀਆ।
ਗੀਤਾ ਜੀ, ਕੀ ਮਸਲਾ ਕਹਿੰਦੇ?
ਸਰ, ਇਹ ਆਪਣਾ ਇੱਥੇ ਰਸਤਾ ਨਿਕਾਲਣਾ ਚਾਹੁੰਦੇ ਨੇ। ਤੇ ਦੇਖੋ, ਹੁਣ ਅਸੀਂ ਸਾਰੀ ਕਲੋਨੀ ਇਕੱਠੇ ਹੋ ਕੇ ਸ਼ਾਮ ਨੂੰ ਬੈਠਦੇ ਹਾਂ। ਇਹ ਨਿਕਾਲ ਲੈਣਗੇ ਤੇ ਸਾਡੀ ਕੋਈ ਸੇਫਟੀ ਨਹੀਂ ਰਹੂਗੀ ਸਰ।
ਜੀ।
ਠੀਕ ਹੈ, ਸਾਡੇ ਬੱਚੇ ਛੋਟੇ ਛੋਟੇ ਹੈ, ਫਿਰ ਇੱਥੇ ਆਵਾਗਮਨ ਦੇਖੋ, ਇਹ ਇਹਨਾਂ ਦਾ ਤੇ ਪ੍ਰਾਪਰਟੀ ਡੀਲਰ ਦਾ ਕੰਮ ਹੈ ਵੇਚਣਾ, ਲੈਣਾ, ਖਰੀਦਣਾ, ਬਣਾਉਣਾ। ਜਿਹੜਾ ਬਾਕੀ ਹੈ, ਤੁਸੀਂ ਇਹ ਦੇਖੋ ਨਾ ਵੀ ਇੱਥੇ ਸਹੀ ਰਹਿੰਦਾ ਹੈ।
ਮੈਡਮ, ਜੋ ਰਸਤਾ ਕੱਢ ਰਿਹਾ, ਕੀ ਇਸ ਨਾਲ ਕੋਈ ਗੱਲਬਾਤ ਹੋਈ ਹੈ ਮਹੱਲੇ ਵਾਸੀਆਂ ਦੀ?
ਹਾਂ, ਮਹੱਲੇ ਵਾਸੀਆਂ ਨਾਲ ਕਦੀ ਕਹਿੰਦਾ ਵੀ ਮੈਂ ਕੋਰਨਰ ਤੇ ਮਕਾਨ ਉਹ ਕਰੂੰਗਾ। ਤੇ ਹੁਣ ਦੇਖੋ ਤੁਸੀਂ, ਦੀਵਾਰ ਵੀ ਤੋੜਤੀ ਅੱਜ। ਤੇ ਹੁਣ ਸਾਡੀ ਤੇ ਸੇਫਟੀ ਨਾ ਰਹੀ ਨਾ। ਸਾਡੇ ਕਲੋਨੀਆਂ ਅਸੀਂ ਪੈਸੇ ਲਗਾ ਲਗਾ ਕੇ ਇੱਥੇ ਘਰ ਇਤਨੇ ਕਰੋੜਾਂ ਰੁਪਏ ਲਗਾਏ ਆ। ਠੀਕ ਹੈ, ਕੱਲ੍ਹ ਨੂੰ ਪਾਣੀ ਭਰ ਜਾਂਦਾ, ਸਾਡੇ ਮਕਾਨ ਖਰਾਬ ਹੋ ਜਾਂਦੇ ਆ, ਜ਼ਿੰਮੇਵਾਰ ਹੈਗਾ ਇਹ?
ਮਾਨਯੋਗ ਜੱਜ ਸਾਹਿਬ ਦਾ ਨੋਟਿਸ ਲੱਗਿਆ ਹੋਇਆ।
ਹਾਂ ਜੀ।
ਪੂਨਮ ਸ਼ਰਮਾ।
ਕਿੱਥੇ ਰਹਿੰਦੇ ਤੁਸੀਂ?
ਆਹੀ ਆਪਣਾ ਫਰੈਂਡਸ ਕਲੋਨੀ, 7 ਨੰਬਰ ਗਲੀ।
ਕੀ ਮਸਲਾ ਗਲੀ ਦਾ?
ਆਹੀ ਹੈ ਰਾਜੇ, ਇਹਨਾਂ ਨੂੰ ਮਨਾ ਕੀਤਾ ਸੀਗਾ ਵੀ ਇਹ ਬੰਦ ਗਲੀ ਹੈ, ਤੁਸੀਂ ਗੇਟ ਨਹੀਂ ਲਗਾ ਸਕਦੇ। ਹਰ ਵਾਰੀ ਲੜਾਈ ਕਰਦੇ ਸੀ, ਨਹੀਂ ਅਸੀਂ ਤਾਂ ਖੋਲ੍ਹਾਂਗੇ। ਫਿਰ ਇਹਨੇ ਭਰਤ ਪਾਉਣ ਲਈ ਪਹਿਲੇ ਕੰਧ ਤੋੜੀ ਸਵੇਰੇ, ਨਾਲੇ ਸਟੇ ਆਰਡਰ ਅਸੀਂ ਲਿਆਏ ਸੀ ਕੱਲ੍ਹ। ਕੱਲ੍ਹ ਫੈਸਲਾ ਜੱਜ ਨੇ ਦੇਤਾ ਸੀਗਾ, तब भी उसके बावजूद भी ये नहीं हटे। उसके बाद भी ਇਹ ਟਰਾਲੀਆਂ ਲਿਆ ਕੇ ਕੰਧ ਤੋੜ ਕੇ ਤੇ ਭਰਤ ਪਾਣੇ ਲੱਗ ਗਏ।
ਹੁਣ ਕੀ ਮੰਗ ਕਰਦੇ ਹੋ ਬੀਬੀ ਤੁਸੀਂ?
ਅਸੀਂ ਇਹ ਕਹਿੰਦੇ ਕੰਧ ਹੋਣੀ ਚਾਹੀਏ ਰਾਜੇ, ਆਪਣੇ ਨੂੰ ਸੇਫਟੀ ਹੈ। ਆਪਣੇ ਵੀ ਕੁੜੀਆਂ ਹੈ, ਬੱਚੇ ਹੈ, ਆਪਣੇ ਨੂੰ ਸੇਫਟੀ ਹੈ। ਜੇ ਐਸੇ ਗਲੀਆਂ, ਖੇਤਾਂ 'ਚ ਬਣਾਉਣ ਲੱਗੇ ਘਰ, ਜਾਂ ਤਾਂ ਤੁਸੀਂ ਦਰਵਾਜ਼ੇ ਲਓ ਉਹਨਾਂ ਤੋਂ ਜਿਨ੍ਹਾਂ ਸੇ ਤੁਸੀਂ ਖਰੀਦਾ ਹੈ, ਠੀਕ ਹੈ ਨਾ, ਉਹ ਤੁਹਾਨੂੰ ਦੇਂਗੇ। ਉੱਧਰ 2 ਨੰਬਰ ਗਲੀ 'ਚ ਰਸਤਾ ਨਿਕਲਦਾ ਹੈ, ਇਹ ਇੱਧਰ ਨਹੀਂ ਨਿਕਾਲਣਾ चाਹਤਾ ਹੈ।